ਪਿਛਲੇ ਹਫ਼ਤੇ ਰਾਜਸਥਾਨ ਗਿਆ ਵਾਂ। ਉੱਥੇ ਦੇਖਿਆ ਕਿ ਇੱਕ ਪਿੰਡ ਦੇ ਵਿੱਚ ਬਿਜਲੀ ਵੀ ਨਹੀਂ ਆਉਂਦੀ ਸੀ। ਉੱਥੇ ਦੇ ਲੋਕਾਂ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਫਰਿੱਜ ਖਰੀਦ ਸਕਣ, ਜਿਸ ਕਾਰਨ ਉਹਨਾਂ ਦੇ ਫਲ ਸਬਜ਼ੀਆਂ ਖਰਾਬ ਹੋ ਜਾਂਦੀਆਂ ਸੀ ਅਤੇ ਪੀਣ ਯੋਗ ਠੰਡਾ ਪਾਣੀ ਵੀ ਨਹੀਂ ਮਿਲਦਾ ਸੀ।
ਕਿਉਂ ਯਾਰ, ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਈਏ ਜਿਹੜੀ ਬਿਜਲੀ ਤੋਂ ਬਿਨਾਂ ਵੀ ਚੱਲੇ ਤੇ ਉਹਦੇ ਵਿੱਚ ਸਬਜ਼ੀਆਂ ਵੀ ਨਾ ਖਰਾਬ ਹੋਣ ਤੇ ਪਾਣੀ ਵੀ ਠੰਡਾ ਰਹੇ।
ਕਿਉਂ ਨਾ ਆਪਾਂ ਦੋ ਘੜਿਆਂ ਤੋਂ ਕੁਛ ਬਣਾਈਏ?
ਕਿਉਂ ਨਾ ਆਪਾਂ ਇੱਕ ਘੜੇ ਤੇ ਇੱਕ ਗਮਲੇ ਤੋਂ ਕੁਛ ਬਣਾਈਏ?
ਕਿਉਂ ਨਾ ਆਪਾਂ ਇੱਕ ਗਮਲਾ ਲੈ ਕੇ ਉਹਦੇ ਵਿੱਚ ਘੜਾ ਰੱਖ ਕੇ ਸਾਈਡ ਤੇ ਰੇਤ ਪਾ ਕੇ ਕੁਝ ਬਣਾਈਏ। ਜਿਵੇਂ ਕਿ ਅਸੀਂ ਇੱਕ ਗਮਲਾ ਲਿਆ, ਉਹਦੇ ਵਿੱਚ ਘੜਾ ਰੱਖ ਕੇ ਸਾਈਡ ਤੇ ਰੇਤ ਪਾ ਕੇ ਉਹਦੇ ਉੱਤੇ ਕੁਝ ਪਾਣੀ ਪਾਤਾ। ਇਹਦੇ ਵਿੱਚ ਆਪਾਂ ਸ ਫਲ ਸਬਜ਼ੀਆਂ ਰੱਖਾਂਗੇ। ਜਿਹੜੀ ਅੰਦਰਲੇ ਘੜੇ ਵਿਚਲੀ ਗਰਮੀ ਹੋਊ, ਉਹ ਬਾਹਰ ਰੇਤ ਦੇ ਵਿੱਚ ਆਊ, ਰੇਤ ਦੀ ਵਿਚਲੀ ਗਰਮੀ ਪਾਣੀ ਵਿੱਚ ਆਊ ਅਤੇ ਪਾਣੀ ਵਾਸ਼ਪੀਕਰਨ ਬਣ ਕੇ ਉੱਤੇ ਉੱਡ ਜਾਊਗਾ। ਅਤੇ ਜਿਵੇਂ ਸਾਨੂੰ ਪਤਾ ਹੈ ਕਿ ਵਾਸ਼ਪੀਕਰਨ ਨਾਲ ਠੰਡਕ ਪੈਦਾ ਹੁੰਦੀ ਹੈ, ਇਸ ਕਰਕੇ ਅੰਦਰਲੀ ਫਲ ਸਬਜ਼ੀ ਖਰਾਬ ਨਹੀਂ ਹੋਊਗੀ। ਜਿਵੇਂ ਕਿ ਹੁਣ ਆਪਾਂ ਇਹਦੇ ਵਿੱਚ ਕੁਛ ਫਰੂਟ ਪਾ ਲੈਂਦੇ ਹਾਂ ਅਤੇ ਇਹਨੂੰ ਹੁਣ ਆਪਾਂ ਗਿੱਲੇ ਸੂਤੀ ਕੱਪੜੇ ਨਾਲ ਢੱਕ ਦੇਣਾ ਹੈ। ਇਸ ਦੇ ਨਾਲ ਫਲ ਫਰੂਟ ਸਬਜ਼ੀਆਂ ਇਹ ਕੋਈ ਤਿੰਨ ਚਾਰ ਦਿਨਾਂ ਦੇ ਲਈ ਖਰਾਬ ਨਹੀਂ ਹੋਣਗੇ। ਅਸੀਂ ਇਹ ਉਹ ਲੋਕਾਂ ਲਈ ਬਣਾਈ ਹੈ ਜਿਨ੍ਹਾਂ ਕੋਲ, ਜਿਹੜੇ ਗਰੀਬ ਹਨ, ਫਰਿੱਜ ਲੈਣ ਦੇ ਪੈਸੇ ਨਹੀਂ ਹਨ, ਜਿਨ੍ਹਾਂ ਕੋਲ ਬਿਜਲੀ ਬਹੁਤ ਘੱਟ ਆਉਂਦੀ ਹੈ ਅਤੇ ਉਹਨਾਂ ਨੂੰ ਉਹਨਾਂ ਦੀ ਫਲ ਸਬਜ਼ੀ ਖਰਾਬ ਹੋ ਜਾਂਦੀ ਹੈ। ਅਸੀਂ ਸਰਕਾਰੀ ਹਾਈ ਸਕੂਲ ਢਾਬਾਂ ਕੋਕਰੀਆਂ, ਤਹਿਸੀਲ ਅਬੋਹਰ, ਫਾਜ਼ਿਲਕਾ, ਪੰਜਾਬ ਤੋਂ ਹਾਂ। ਅਸੀਂ ਵਿਕਸਿਤ ਭਾਰਤ ਬਿਲਡੋਥਾਨ ਦੋ ਹਜ਼ਾਰ ਪੱਚੀ ਅਧੀਨ ਮਿੱਟੀ ਕੂਲ ਫਰਿੱਜ ਬਣਾਈ ਹੈ। ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਨਾਮ ਅਰਸ਼ਪ੍ਰੀਤ ਸਿੰਘ ਹੈ। ਮੇਰੇ ਮੇਰੀ ਹੀ ਜਮਾਤ ਦੇ ਕੁਝ ਦੋਸਤਾਂ ਨੇ ਇਸ ਨੂੰ ਬਣਾਉਣ ਵਿੱਚ ਮੇਰੀ ਮਦਦ ਕੀਤੀ ਹੈ।
ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ।
ਮੇਰਾ ਨਾਮ ਮਨੀਸ਼ ਕੁਮਾਰ ਹੈ।
ਮੇਰਾ ਨਾਮ ਅਰਮਾਨ ਹੈ।
ਮੇਰਾ ਰਜਨੀਸ਼ ਕੁਮਾਰ ਹੈ।